ਮੈਡਮ, ਕੀ ਕਹਿਣਾ ਚਾਹੁੰਦੇ ਹੋ ਜੀ, ਸਪੈਸ਼ਲ ਨਾਕਾਬੰਦੀ ਕੀਤੀ ਸਕੂਲ ਦੇ ਬਾਹਰ?
ਹਾਂਜੀ ਸਰ, ਮੈਂ ਪ੍ਰਿੰਸੀਪਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ, ਬਸਤੀ ਸ਼ੇਖ, ਜਲੰਧਰ। ਅੱਜ ਮੇਰੇ ਸਕੂਲ ਦੇ ਵਿੱਚ 599 ਬੱਚੇ ਪੜ੍ਹਦੇ ਨੇ, ਸਪੈਸ਼ਲ ਲੜਕੀਆਂ ਨੇ, ਤੇ ਅੱਜ ਸੀਪੀ ਸਾਹਿਬ ਨੇ ਨਾਕਾ ਲਗਾਇਆ ਮੇਰੇ ਸਕੂਲ ਦੇ ਬਾਹਰ ਤੇ ਕਾਫੀ ਦੇਰ ਤੋਂ ਬੱਚੇ ਜਿਹੜੇ ਲੜਕੇ ਆ, ਲੜਕੀਆਂ ਨੂੰ ਪਰੇਸ਼ਾਨ ਕਰਦੇ ਸੀਗੇ ਤੇ ਅੱਜ ਤੇ ਉਹਨਾਂ ਨੇ ਮਤਲਬ ਨੱਥ ਪਾਈ ਆ ਬੱਚਿਆਂ ਨੂੰ, ਮੁੰਡਿਆਂ ਨੂੰ ਖਾਸ ਕਰਕੇ। ਕੁੜੀਆਂ ਜਿਹੜੀਆਂ ਹੈਗੀਆਂ ਸਾਡੀਆਂ ਸੇਫ, ਸੁਰੱਖਿਅਤ ਜਿਹੜੀਆਂ ਹੈਗੀਆਂ ਘਰਾਂ ਨੂੰ ਜਾ ਸਕਦੀਆਂ। ਮੈਂ ਸੀਪੀ ਸਾਹਿਬ ਦਾ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਜਿਹੜਾ ਹੈਗਾ ਪ੍ਰੋਜੈਕਟ ਜਿਹੜਾ ਚੁੱਕਿਆ।
ਸਰ, ਜਿਹੜੀ ਸਪੈਸ਼ਲ ਨਾਕਾਬੰਦੀ ਕੀਤੀ ਗਈ, ਉਸ ਬਾਰੇ ਜਾਣਕਾਰੀ ਦੇਣਾ।
ਹਾਂਜੀ, ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਟ੍ਰੈਫਿਕ ਵਾਇਓਲੇਸ਼ਨ ਤੇ ਈਵ ਟੀਜ਼ਿੰਗ ਦੇ ਖਿਲਾਫ, ਉਸ ਦੇ ਤਹਿਤ 5 ਨੰਬਰ ਦੇ ਏਰੀਆ ਦੇ ਵਿੱਚ ਇੱਕ ਸਪੈਸ਼ਲ ਨਾਕਾਬੰਦੀ ਦੋ ਵੱਖਰੇ ਵੱਖਰੇ ਦਿਨਾਂ ਤੇ ਕੀਤੀ ਗਈ ਸੀਗੀ ਆਊਟਸਾਈਡ ਦ ਸਕੂਲਸ, ਜਿਸ ਦੇ ਤਹਿਤ ਅਸੀਂ ਜੋ 160 ਵਹੀਕਲਸ ਹੈ ਉਹਨਾਂ ਨੂੰ ਚੈੱਕ ਕੀਤਾ, ਜਿਹਦੇ ਵਿੱਚੋਂ 37 ਜਿਹੜੇ ਚਲਾਨਸ ਹੈ ਉਹਨਾਂ ਨੂੰ ਇਸ਼ੂ ਕੀਤਾ ਗਿਆ, ਜਿਨ੍ਹਾਂ ਵਿੱਚੋਂ 10 ਟ੍ਰਿਪਲ ਰਾਈਡਿੰਗ ਵਾਸਤੇ, 9 ਵਿਦਆਊਟ ਹੈਲਮਟ, 3 ਵਿਦਆਊਟ ਡਰਾਈਵਿੰਗ ਲਾਇਸੈਂਸ ਤੇ 4 ਮੋਡੀਫਾਈਡ ਸਲੈਂਸਰ ਜਿਹੜੇ ਹੈਗੇ ਬੁਲਟ ਦੇ, ਉਹਨਾਂ ਵਾਸਤੇ ਇਸ਼ੂ ਕੀਤੇ। ਇਹਦੇ ਵਿੱਚ 11 ਟੂ ਵੀਲਰਸ ਨੂੰ ਇੰਪਾਊਂਡ ਕੀਤਾ ਗਿਆ due to lack of improper documentation। ਤੇ ਅਸੀਂ ਇਸ ਆਪਰੇਸ਼ਨ ਦੇ ਨਾਲ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਸਿਟੀਜ਼ਨਸ ਨੂੰ ਕਿ ਟ੍ਰੈਫਿਕ ਰੂਲਸ ਨੂੰ ਫੋਲੋ ਕਰੋ ਤੇ ਕਿਸੇ ਨੂੰ ਵੀ ਮਤਲਬ ਆਮ ਲੋਕ ਨੂੰ ਪਰੇਸ਼ਾਨ ਨਾ ਕਰੋ, otherwise we will take strict action.